ਸਤਿ ਸ਼੍ਰੀ ਅਕਾਲ, Punjabiya di kitchen 'ਚ ਤੁਹਾਡਾ ਸਵਾਗਤ ਹੈ, welcome ਹੈ। तो आप कैसे हैं? ਅਸੀਂ ਸਾਰੇ ਠੀਕ ਹਾਂ। ਅੱਜ ਤੁਹਾਨੂੰ ਨਿਊ ਰੈਸਪੀ ਨਾਲ ਰੂਬਰੂ ਕਰਾ ਰਹੇ ਹਾਂ। ਦੇਖੋ, ਬਹੁਤ ਟੇਸਟੀ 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 ਤੇ ਬਹੁਤ ਸਵਾਦ ਹੈ। ਹੁਣ ਤੁਹਾਨੂੰ ਦੱਸਦੇ ਹਾਂ ਅਸੀਂ ਕਿ ਇਹ ਕਿਸ ਤਰ੍ਹਾਂ ਬਣਾਈ ਹੈ। ਇਹ ਤੁਸੀਂ ਦੇਖ ਰਹੇ ਹੋਗੇ, ਇਹ Apple ਹੈ। ਇਹ Apple ਨਾ ਖੱਟੇ ਮਿੱਠੇ Apple ਹੈ। ਐਕਚੁਅਲੀ ਕੀ ਹੋਇਆ ਕਿ ਸ਼੍ਰੀਨਗਰ 'ਚੋਂ ਅਸੀਂ ਪੰਜ ਕਿਲੋ Apple ਲੈ ਕੇ ਆਏ ਤੇ ਉਹਨਾਂ ਨੇ ਕੀ ਕੀਤਾ ਕਿ ਜਿਹੜੇ ਨੀਚੇ ਵਾਲਾ ਪਾਰਟ ਹੁੰਦਾ ਨਾ Apple ਦਾ, ਜਿਵੇਂ ਪੂਰਾ ਬੈਗ ਭਰਿਆ ਹੁੰਦਾ ਹੈ, ਹੈ ਨਾ, ਹੁਣ ਸਾਰੇ ਤਾਂ ਖੋਲ੍ਹ ਕੇ ਦੇਖ ਨਹੀਂ ਸਕਦੇ, ਤੇ ਉਹਨਾਂ ਵਿੱਚੋਂ ਕੁਛ ਖੱਟੇ, ਮਤਲਬ ਇਹ ਤੇ ਕਾਫੀ ਜ਼ਿਆਦਾ ਖੱਟੇ ਸੀ, ਮਤਲਬ ਪੱਕੇ ਪੱਕੇ ਸੀ, ਹਰੇ ਹਰੇ। ਤਾਂ ਅਸੀਂ ਸੋਚਿਆ ਕਿਉਂ ਨਾ ਹੀ ਇਹਦੀ ਅੱਜ ਸਬਜ਼ੀ ਬਣਾਈ ਜਾਏ। ਔਰ ਡਿਨਰ 'ਚ ਅਸੀਂ ਫਿਰ ਜਦੋਂ ਰੈਸਪੀ ਬਣਾਈ ਨਾ ਇਹ ਵਾਲੀ, ਤਾਂ ਬਹੁਤ ਹੀ ਟੇਸਟੀ ਬਣੀ। ਸਾਰਿਆਂ ਨੇ ਬੜੀ ਹੀ ਮਤਲਬ ਖੁਸ਼ੀ ਨਾਲ ਖਾਧੀ, ਉਹਨਾਂ ਨੂੰ ਅੱਛੀ ਵੀ ਲੱਗੀ ਔਰ ਇਹ ਹੁਣ ਦੀ ਵੀ ਹਾਜ਼ਮੇਦਾਰ ਹੈ। ਹੁਣ ਦੇਖੋ, ਸਬਜ਼ੀ ਬਣਾਉਣ ਵਾਸਤੇ ਅਸੀਂ ਦੇਖੋ Apple ਲਿੱਤੇ ਨੇ, ਤੁਹਾਨੂੰ ਦੱਸ ਦਿੱਤਾ ਸੀ ਪਹਿਲਾਂ ਹੀ। Apple ਦੇ ਨਾਲ ਅਸੀਂ ਪਿਆਜ਼, ਟਮਾਟਰ, ਲਸਣ ਦੀਆਂ ਕੁਛ ਤੁਰੀਆਂ, ਅਦਰਕ ਤੇ ਨਾਲੇ ਹੀ ਧਨੀਆ ਹੈ, ਧਨੀਆ ਤਾਂ ਪੈਂਦਾ ਹੀ ਪੈਂਦਾ। ਟਮਾਟਰ ਹੀ ਇਸ ਕਰਕੇ ਪਤਾ ਕਿੰਨਾ ਹੋਰ ਜ਼ਿਆਦਾ ਅੱਛਾ ਟੇਸਟ ਬਣੇਗਾ। ਚਾਹੇ ਸਾਡੇ Apple ਖੱਟੇ ਮਿੱਠੇ ਨੇ, ਪਰ ਫਿਰ ਵੀ ਟਮਾਟਰ ਤੇ ਹਰੀਆਂ ਮਿਰਚਾਂ ਤੇ ਧਨੀਆ ਬਹੁਤ ਜ਼ਰੂਰੀ ਹੈ ਸਬਜ਼ੀ ਬਣਾਉਣ 'ਚ, ਕਿਉਂਕਿ ਇਹਦਾ ਇੱਕ ਵੱਖਰਾ ਹੀ ਟੇਸਟ ਆਉਂਦਾ ਹੈ। ਤੇ ਅਸੀਂ ਇਹ ਸਾਰਾ ਸਮਾਨ ਇਕੱਠਾ ਕਰ ਲਿਆ, ਹੁਣ ਸਬਜ਼ੀ ਬਣਾਉਣ ਦੀ ਤਿਆਰੀ ਕਰ ਰਹੇ ਹਾਂ। ਉਹ ਦੇਖੋ, ਸਭ ਤੋਂ ਪਹਿਲਾਂ Apple ਨੂੰ ਵਾਸ਼ ਕਰਨਾ ਬਹੁਤ ਜ਼ਰੂਰੀ। ਵੈਸੇ ਤਾਂ ਹਰ ਇੱਕ ਸਬਜ਼ੀ ਨੂੰ ਵਾਸ਼ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਅਸੀਂ ਇਹਨੂੰ ਪਾਣੀ 'ਚ ਕੁਛ ਚਿਰ ਡੁਬੋ ਕੁਛ ਚਿਰ ਡੁਬੋ ਕੇ ਰੱਖਿਆ ਤੇ ਉਸ ਤੋਂ ਬਾਅਦ ਅਸੀਂ ਫਿਰ ਇਹਨੂੰ ਮਤਲਬ ਕਿ ਸਾਡੇ ਕੋਲ ਜਾਲੀ ਵਾਲਾ ਉਹ ਹੈਗੀ ਹੈ ਬਾਸਕਟ ਟਾਈਪ, ਉਹਦੇ ਵਿੱਚ ਅਸੀਂ ਪਾ ਦਿੱਤਾ ਕਿ ਜਿਹੜਾ ਐਕਸਟਰਾ ਪਾਣੀ ਸਾਰਾ ਉਹ ਨਿਕਲ ਜਾਏ। ਦੇਖੋ, ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ ਹਰ ਚੀਜ਼ ਨੂੰ ਜਿਹੜੀ ਸਬਜ਼ੀ ਵਾਸ਼ ਕਰਨਾ ਜ਼ਰੂਰੀ ਕਿਉਂ ਹੁੰਦਾ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਤਰੀਕਿਆਂ ਦੇ ਸਪਰੇਅ ਕੀਤੇ ਹੁੰਦੇ ਆ, ਸਾਨੂੰ ਨਹੀਂ ਪਤਾ ਕਿੱਥੋਂ ਕਿੱਥੋਂ ਆਈ ਹੁੰਦੀ ਹੈ। ਇਸ ਕਰਕੇ ਅੱਛੀ ਤਰ੍ਹਾਂ ਵਾਸ਼ ਕਰਨਾ ਬਹੁਤ ਇੰਪੋਰਟੈਂਟ ਹੈ। ਹੁਣ ਦੇਖੋ, ਪਿਆਜ਼ਾਂ ਦੇ ਵੀ ਅਸੀਂ ਛਿਲਕੇ ਵਗੈਰਾ ਉਤਾਰ ਕੇ, ਸਾਰਾ ਸਾਫ਼ ਕਰਕੇ ਮੈਂ ਇਹਨੂੰ ਅੱਛੀ ਤਰ੍ਹਾਂ ਵਾਸ਼ ਕਰਕੇ ਰੱਖ ਲਿਆ। ਜਿਵੇਂ ਤੁਹਾਨੂੰ ਮੈਂ ਅੱਗੇ ਪਹਿਲਾਂ ਵੀ ਦੱਸਿਆ, ਹੁਣ ਅਸੀਂ ਇਹਨੂੰ ਕਟਿੰਗ ਕਰਾਂਗੇ ਇਹਨਾਂ ਦੀ। ਦੇਖੋ, ਪਿਆਜ਼ ਅਸੀਂ ਕੱਟ ਲਏ, ਕਿਉਂਕਿ ਸਬਜ਼ੀ ਸਾਡੀ ਜ਼ਿਆਦਾ ਤਰੀ ਵਾਲੀ ਬਣੀ, ਇਸ ਕਰਕੇ ਅਸੀਂ ਮੋਟੇ ਮੋਟੇ ਪਿਆਜ਼ ਕੱਟੇ ਆ। ਤੇ ਹਰੀ ਮਿਰਚ ਤੇ ਟਮਾਟਰ ਤੇ ਧਨੀਆ ਨੂੰ ਅਸੀਂ ਤੁਹਾਨੂੰ ਪੀਸਾਂਗੇ ਅੱਛੀ ਤਰ੍ਹਾਂ ਮਿਕਸੀ ਵਿੱਚ ਇਹਨੂੰ। ਤੇ ਜਿਹੜੀ ਅਦਰਕ ਲਸਣ ਵੀ ਕੱਟ ਲਈ ਹੈ, ਇਹਨੂੰ ਅਸੀਂ ਬਰੀਕ ਕੱਟਿਆ, ਪਰ ਇਹਨੂੰ ਵੀ ਥੋੜ੍ਹਾ ਜਿਹਾ ਅਸੀਂ ਮਿਕਸੀ 'ਚ ਥੋੜ੍ਹਾ ਜਿਹਾ ਦਰਦਰਾ ਇਹਨੂੰ ਪੀਸ ਲਵਾਂਗੇ। ਹੁਣ ਦੇਖੋ, ਸਾਡਾ ਸਾਰਾ ਸਮਾਨ ਸਾਡੇ ਕੋਲ ਰੈਡੀ ਹੋ ਗਿਆ ਆਲਮੋਸਟ, ਪਰ ਤੁਸੀਂ ਦੇਖਿਆ ਹੋਗਾ ਮੈਂ ਹਜੇ Apple ਨਹੀਂ ਕੱਟੇ। ਉਹ ਤੁਹਾਨੂੰ ਦੱਸਾਂਗੀ ਕਿਉਂ ਨਹੀਂ ਕੱਟੇ। ਲਓ ਜੀ, ਹੁਣ Apple ਦੀ ਵਾਰੀ ਆਈ ਹੈ। ਐਕਚੁਅਲੀ Apple ਨੂੰ ਹੁਣ ਕੀ ਕਰਨਾ, ਹੁਣ ਦੇਖੋ, ਅਸੀਂ Apple ਦਾ ਛਿਲਕਾ ਉਤਾਰਤਾ ਹੈ। ਹੁਣ ਨਾ ਹੀ ਇਹਦੇ ਬੀਜ ਕੱਢੇ ਨੇ, ਨਾ ਹੀ ਇਹਦੇ ਆਸੇ-ਪਾਸੇ ਜਿਹੜੇ ਹੁੰਦੇ ਨੇ ਡੁੰਡਲੀਆਂ ਹੀ ਕੱਟੀਆਂ ਨੇ, ਸਿਰਫ ਇਹਦੇ ਹੀ ਛਿਲਕੇ ਉਤਾਰੇ ਨੇ। ਉਹਦਾ ਕਾਰਨ ਹੈ ਕਿ ਇਹਨੂੰ ਕਿਉਂ ਨਹੀਂ ਕੱਟਿਆ, ਕਿਉਂਕਿ ਇਹਦਾ ਕਲਰ ਚੇਂਜ ਹੋ ਜਾਂਦਾ, ਜਿਹੜਾ ਕਿ ਦੇਖਣ 'ਚ ਬਿਲਕੁਲ ਠੀਕ ਨਹੀਂ ਲੱਗਦਾ।
ਜੋ ਸਭ ਤੋਂ ਪਹਿਲਾਂ ਅਸੀਂ ਅਦਰਕ ਲਸਣ ਨੂੰ ਮਿਕਸੀ 'ਚ ਮਿਕਸ ਕਰ ਲਾਂਗੇ। ਗੈਸ ਔਨ ਕਰਕੇ ਕੜਾਹੀ ਰੱਖ ਦਾਂਗੇ। ਹੁਣ ਕੜਾਹੀ ਨੂੰ ਹੀ ਵਾਸ਼ ਕੀਤਾ, ਸੁੱਕ ਗਈ ਹੈ, ਤੇ ਹੁਣ ਅਸੀਂ ਇਹ 'ਤੇ ਅਕੋਰਡਿੰਗ ਟੂ ਜਿੰਨਾ ਸਾਨੂੰ ਮਸਟਰਡ ਆਇਲ ਚਾਹੀਦਾ ਸੀ ਉਹ ਪਾਵਾਂਗੇ। ਤੇ ਇਹਨੂੰ ਅੱਛੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਹੀ ਅਸੀਂ ਉਸ ਤੋਂ ਬਾਅਦ ਅਗਲਾ ਸਟੈਪ ਲੈਣਾ, ਕਿਉਂਕਿ ਮਸਟਰਡ ਆਇਲ ਹਮੇਸ਼ਾ ਕੱਚਾ ਕਦੇ ਵੀ ਨਹੀਂ, ਕੱਚੇ 'ਚ ਕਦੇ ਨਹੀਂ ਬਣਾਉਣਾ ਚਾਹੀਦਾ, ਹਮੇਸ਼ਾ ਇਹਨੂੰ ਪਕਾ ਲੈਣਾ ਚਾਹੀਦਾ ਸਾਨੂੰ। ਇਹਦੇ 'ਚ ਜੀਰਾ ਤੇ ਅਸੀਂ ਜਵੈਣ ਪਾਵਾਂਗੇ ਸਭ ਤੋਂ ਪਹਿਲਾਂ। ਦੇਖੋ ਜੀ, ਆਲਮੋਸਟ ਤੁਸੀਂ ਦੇਖ ਰਹੇ ਹੋਗੇ ਤਾਂ ਧੂੰਆਂ ਨਿਕਲ ਰਿਹਾ, ਇਹਦਾ ਮਤਲਬ ਇਹਦੇ 'ਚ ਪੱਕਣਾ ਸ਼ੁਰੂ ਹੋ ਗਿਆ। ਹੁਣ ਮੈਂ ਦੇਖੋ ਜੀਰਾ ਵੀ ਪਾ ਲਿਆ ਤੇ ਥੋੜ੍ਹੀ ਜਿਹੀ ਜਵੈਣ ਪਾਤੀ। ਲੋ ਜੀ, ਅਸੀਂ ਤੇਲ 'ਚ ਪਾ ਪਹਿਲਾਂ ਅਦਰਕ ਲਸਣ ਦਾ ਪੇਸਟ ਪਾਵਾਂਗੇ। ਹੁਣ ਅਦਰਕ ਲਸਣ ਪੇਸਟ ਜਿਵੇਂ ਲਈ ਪਾਈ, ਪੇਸਟ ਨਹੀਂ ਸੋਰੀ, ਉਹੀ ਪੇਸਟ ਮਤਲਬ ਅਸੀਂ ਖੁਦ ਤਿਆਰ ਕੀਤਾ ਹੈ। ਹੁਣ ਦੇਖੋ ਅਸੀਂ ਇਹਨੂੰ ਅੱਛੀ ਤਰ੍ਹਾਂ ਭੁੰਨ ਲਵਾਂਗੇ, ਕਿਉਂਕਿ ਕੱਚੀ ਨਹੀਂ ਰਹਿਣੀ ਚਾਹੀਦੀ, ਕਿਉਂਕਿ ਫਿਰ ਇਹਦੀ ਨਾ ਸਮੈਲ ਜਿਹੀ ਆਉਂਦੀ ਰਹਿੰਦੀ ਹੈ। ਦੇਖੋ ਅਦਰਕ ਲਸਣ ਸਾਡੀ ਭੁੱਜ ਗਈ ਸੀ, ਹੁਣ ਅਸੀਂ ਪਾਤਾ ਹੈ ਜੀ ਵਿੱਚ ਪਿਆਜ਼। ਪਿਆਜ਼ ਭੁੰਨ ਰਹੇ ਹਾਂ ਅਸੀਂ ਹੁਣ। ਹੁਣ ਟਮਾਟਰ ਤੇ ਧਨੀਆ ਤੇ ਹਰੀ ਮਿਰਚ ਦਾ ਵੀ ਪੇਸਟ ਬਣਾ ਲਿਆ ਹੈ। ਤੇ ਦੇਖੋ ਕਿੰਨਾ ਅੱਛਾ ਸਾਡਾ ਪਿਆਜ਼, ਲਸਣ, ਅਦਰਕ ਪੱਕ ਰਿਹਾ ਤੇ ਇੰਨੀ ਅੱਛੀ ਖੁਸ਼ਬੂ ਆ ਰਹੀ ਹੈ ਉਹਦੀ। ਮਤਲਬ ਇਹਨੂੰ ਦੇਖੋ ਮਸਾਲਾ ਭੁੰਨਿਆ ਹੋਏਗਾ ਅੱਛੀ ਤਰ੍ਹਾਂ ਤੇ ਸਾਡਾ ਸਬਜ਼ੀ ਦਾ ਟੇਸਟ ਬਹੁਤ ਅੱਛਾ ਹੁੰਦਾ ਹੈ। ਲੋ ਜੀ, ਹੁਣ ਅਸੀਂ ਕੱਟਾਂਗੇ ਇਸ ਵੇਲੇ, ਕਿਉਂਕਿ ਸਾਡਾ ਮਸਾਲਾ ਆਲਰੇਡੀ ਮਤਲਬ ਆਲਮੋਸਟ ਪੱਕ ਗਿਆ ਹੈ। ਤੇ ਹੁਣ ਅਸੀਂ ਜਿਹੜੇ Apple ਨੇ ਜਿਹੜੇ ਸੀ, ਦੇਖੋ ਤੁਸੀਂ ਦੇਖੋਗੇ Apple ਦਾ ਬਿਲਕੁਲ ਕਲਰ ਚੇਂਜ ਨਹੀਂ ਹੋਇਆ। ਹੁਣ ਅਸੀਂ ਇਹਨੂੰ ਸੈਂਟਰ 'ਚੋਂ ਕੱਟ ਕੇ ਇਹਦੇ ਬੀਜ ਇਹਦੇ ਸਾਰੇ ਕਰਕੇ ਫਿਰ ਅਸੀਂ ਪੀਸਿਸ 'ਚ ਕਰਾਂਗੇ। ਆਹ ਦੇਖੋ, ਅਸੀਂ ਸਾਰਾ ਜਿਹੜਾ ਵੀ ਖਰਬ ਹੈਗਾ ਨਾ ਮੋਟਾ ਮੋਟਾ ਪਾਰਟ ਸਾਰਾ ਨਿਕਾਲ ਦਿੱਤਾ ਹੈ। ਹੁਣ ਤੁਸੀਂ ਦੇਖ ਰਹੇ ਹੋ ਗਿਆ, ਦੇਖੋ ਅਸੀਂ ਕੱਟ ਰਹੇ ਹਾਂ, ਜਿਹੜਾ ਤੁਹਾਨੂੰ ਲੱਗਦਾ ਸਾਨੂੰ ਕੁਛ ਪਾਰਟ ਠੀਕ ਨਹੀਂ ਉਹ ਵੀ ਹੀ ਰਿਮੂਵ ਕਰ ਦਿੱਤਾ ਹੈ। ਪਿਆਜ਼ ਸਾਡੇ ਪੱਕ ਗਏ ਨੇ, ਧਨੀਆ, ਟਮਾਟਰ ਤੇ ਹਰੀ ਮਿਰਚ ਦਾ ਮਿਕਸਚਰ ਪਾ ਦਿੱਤਾ। ਹੁਣ ਚੰਗੀ ਤਰ੍ਹਾਂ ਅਸੀਂ ਇਹਨੂੰ ਹਿਲਾ ਕੇ ਤੇ ਇਹਦੇ ਵਿੱਚ ਹੁਣ ਅਸੀਂ ਪਾਉਣੇ ਆ ਸੁੱਕੇ ਮਸਾਲੇ। ਤੇ ਸੁੱਕੇ ਮਸਾਲੇ ਪਾਉਣ ਤੋਂ ਬਾਅਦ ਅੱਛੀ ਤਰ੍ਹਾਂ ਹੀ ਇਹਨੂੰ ਮਿਕਸ ਕਰਨਾ ਹੈ। ਦੇਖੋ ਕਿੰਨਾ ਅੱਛਾ ਤੁਹਾਨੂੰ ਲੱਗ ਰਿਹਾ ਹੈਗਾ ਦੇਖਣ 'ਚ ਕਿੰਨਾ ਅੱਛਾ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਪਾਈ ਹਲਦੀ। ਨੋਰਮਲ ਜਿਹੜੀ ਸਾਰੀ ਚੀਜ਼ਾਂ ਅਸੀਂ ਸਬਜ਼ੀ 'ਚ ਪਾਉਂਦੇ ਹਾਂ ਉਹੀ ਪਾਈਆਂ ਵੈਸੇ ਸਾਰੀਆਂ ਅਸੀਂ। ਉਸ ਤੋਂ ਬਾਅਦ ਥੋੜ੍ਹੀ ਦੇਗੀ ਮਿਰਚ, ਜਿਹਦੇ ਨਾਲ ਕਲਰ ਆ ਜਾਂਦਾ ਸਬਜ਼ੀ ਵਿੱਚ। ਧਨੀਆ ਪਾਊਡਰ ਪਾਇਆ ਤੇ ਕਾਲੀ ਮਿਰਚ ਅਸੀਂ ਪਾਈ ਹੈ ਜਿਹੜੀ ਘਰ ਵਿੱਚ ਖੁਦ ਕੁੱਟੀ ਹੋਈ ਅਸੀਂ, ਇਹਦਾ ਟੇਸਟ ਬੜਾ ਅੱਛਾ ਹੁੰਦਾ ਹੈ। ਹੁਣ ਅਸੀਂ ਧਨੀਆ ਪਾਊਡਰ ਵੀ ਪਾ ਦਿੱਤਾ ਇਹਦੇ ਵਿੱਚ। ਹੁਣ ਇਹਦੇ ਵਿੱਚ ਇਹੀ ਪਾਉਣਾ ਜਿਹੜਾ ਨਮਕ ਪਾਉਣਾ ਨਾ, ਨੋਰਮਲ ਥੋੜ੍ਹਾ ਜਿਹਾ ਜ਼ਿਆਦਾ ਨਮਕ ਪਾਉਣਾ। ਉਹਦਾ ਕਾਰਨ ਹੈ ਕਿ ਵੀ ਸੇਬ ਖੱਟੇ ਜਿਹੜੇ ਖਟਾਸ ਹੈ ਨਾ ਉਹ ਠੀਕ ਹੋ ਜਾਂਦੀ ਹੈ।
ਤੋ ਇੱਥੇ ਹੀ ਇੱਕ ਹੋਰ ਨਿਊ ਚੀਜ਼ ਪਾ ਰਹੇ ਹਾਂ, ਜਿਹੜੀ ਹੈਗੀ ਹੈ ਸਾਡੀ ਤਿੱਖੀ ਵਾਲੀ ਅਸੀਂ ਬਣਾਈ ਹੈ, ਘਰ ਖੁਦ ਬਣਾਈ ਹੋਈ ਹੈ ਚਟਨੀ ਹੈ ਹੈਗੀ ਮਿਰਚਾਂ ਦੀ, ਟਮਾਟਰ ਦੀ। ਇਹਦੀ ਜੇ ਤੁਹਾਨੂੰ ਰੈਸਪੀ ਤੁਹਾਨੂੰ ਲੱਗੇ ਕਿ ਤੁਸੀਂ ਕਿਸ ਤਰ੍ਹਾਂ ਬਣਾਉਣੀ ਹੈ, ਤੇ ਤੁਸੀਂ ਮੈਨੂੰ ਕਮੈਂਟ 'ਚ ਜ਼ਰੂਰ ਲਿਖੋ ਤੇ ਮੈਂ ਤੁਹਾਨੂੰ ਦੱਸਾਂਗੀ। ਹੁਣ ਸਾਰੇ ਮਸਾਲੇ ਪਾ ਕੇ ਅਸੀਂ ਥੋੜ੍ਹਾ ਮਸਾਲਾ ਅੱਛੀ ਤਰ੍ਹਾਂ ਭੁੰਨ ਲਵਾਂਗੇ। ਥੋੜ੍ਹਾ ਪਾਣੀ ਵੀ ਪਾਇਆ ਕਿ ਨਾ ਨਾ ਲੱਗੇ। ਜੋ ਕਿੰਨਾ ਅੱਛਾ ਕਲਰ ਆਇਆ ਹੈ ਮਸਾਲੇ ਦਾ, ਜਦੋਂ ਅੱਛੀ ਤਰ੍ਹਾਂ ਪਕਾਉਂਦੇ ਹਾਂ। ਦੇਖੋ, ਜਦੋਂ ਮਸਾਲਾ ਭੁੱਜਣ ਲਈ ਸਾਡਾ ਰੈਡੀ ਹੋ ਜਾਂਦਾ ਨਾ, ਤੇ ਇਹਦੇ ਤੁਸੀਂ ਸਾਈਡਾਂ 'ਤੇ ਦੇਖਦੇ ਹੋਗੇ ਕਿ ਆਇਲ ਛੱਡ ਦਿੰਦਾ। ਤੇ ਹੁਣ ਇਹ ਸਾਡਾ ਟਾਈਮ ਆ ਗਿਆ ਕਿ ਹੁਣ ਅਸੀਂ ਇਹਦੇ ਵਿੱਚ ਜਿਹੜੇ Apple ਕੱਟੇ ਹੋਏ ਨੇ, ਹੁਣ ਅਸੀਂ ਪਾਵਾਂਗੇ ਇਹਨੂੰ। ਦੇਖੋ ਕਿੰਨਾ ਅੱਛਾ ਇਹਦਾ ਕਲਰ ਤੇ ਐਨ ਰੰਗਤ ਆਈ ਔਰ ਖੁਸ਼ਬੂ ਤਾਂ ਚਲੋ ਮੈਨੂੰ ਹੀ ਆ ਰਹੀ ਹੈ, ਪਰ ਜੇ ਤੁਸੀਂ ਵੀ ਬਣਾਓਗੇ ਤੁਹਾਨੂੰ ਵੀ ਆਏਗੀ। ਮੈਂ ਚਾਹੁੰਦੀ ਕਿ ਤੁਸੀਂ ਵੀ ਇਹ ਸਬਜ਼ੀ ਜ਼ਰੂਰ ਬਣਾਓ। ਹੁਣ ਅਸੀਂ ਇਹਦੇ ਵਿੱਚ Apple ਪਾਵਾਂਗੇ। ਹੁਣ ਅਸੀਂ ਜਿੰਨਾ ਵੀ ਸਾਰਾ ਮਸਾਲਾ ਸੀ ਅੱਛੀ ਤਰ੍ਹਾਂ ਮਿਕਸ ਕਰਨਾ, ਦੇਖੋ ਜਿਵੇਂ ਕਰ ਰਹੇ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਦੇਖੋ, ਮਸਾਲਾ ਮਿਕਸ ਕਰਤਾ ਹੈ, ਕਿੰਨਾ ਅੱਛਾ ਕਲਰ ਆਇਆ ਸਬਜ਼ੀ ਦਾ। ਉਹ ਦਿਲ ਕਰਦਾ ਕਿ ਇਹਨੂੰ ਹੁਣੇ ਖਾ ਲਈਏ, ਪਰ ਥੋੜ੍ਹਾ ਜਿਹਾ ਹੀ ਹੋਰ ਪਕਾਵਾਂਗੇ ਇਹਨੂੰ। ਵੈਸੇ ਤਾਂ ਚਲੋ ਰੈਡੀ ਹੈ, ਬਟ ਇਹ 'ਚ ਪਾਣੀ ਥੋੜ੍ਹਾ ਜਿਹਾ ਪਾ ਕੇ ਰਲਾਵਾਂਗੇ। ਹੁਣ ਜਿਵੇਂ ਸਾਡੇ ਜਿਹੜੇ ਸੇਬ ਸੀ ਨਾ, ਬੜੇ ਸੋਫਟ ਸੀ, ਇਸ ਕਰਕੇ ਜਦੋਂ ਪਕਾਉਣ ਲੱਗੇ ਨਾ, ਇਹਨੂੰ ਪ੍ਰੈਸ ਨਹੀਂ ਕਰਨਾ, ਤੇ ਜਿੰਨਾਂ ਦੇ ਸਖਤ ਹੁੰਦੇ ਉਹ ਪ੍ਰੈਸ ਕਰ ਸਕਦੇ ਨੇ। ਆਹ ਦੇਖੋ, ਥੋੜ੍ਹਾ ਜਿਹਾ ਹੁਣ ਮੈਂ ਪਾਣੀ ਪਾ ਲਿਆ ਵਿੱਚ ਇਹਦੇ, ਤੇ ਪਾਣੀ ਪਾ ਕੇ ਇੱਕ ਵਾਰੀ ਇਹਨੂੰ ਥੋੜ੍ਹਾ ਮਿਕਸ ਕਰਕੇ ਫਿਰ ਕੀ ਕਰਾਂਗੇ, ਅਸੀਂ ਇਹਨੂੰ ਇਹਨੂੰ ਕਵਰ ਕਰਕੇ ਅਸੀਂ ਥੋੜ੍ਹਾ ਪਕਾ ਲਾਂਗੇ ਅੱਛੀ ਤਰ੍ਹਾਂ, ਜਿਹੜਾ ਪਾਣੀ ਥੋੜ੍ਹਾ ਜਿਹਾ ਮਿਕਸ ਹੋ ਜਾਏ ਇਹਦੇ ਵਿੱਚ। ਮਤਲਬ ਢੱਕ ਕੇ ਰੱਖ ਦਾਂਗੇ, ਸਬਜ਼ੀ ਨੂੰ ਢੱਕ ਕੇ ਪਕਾਵਾਂਗੇ ਔਰ gas high to medium flame 'ਤੇ ਰੱਖਣਾ ਸੀ। ਲੋ ਜੀ, ਦੇਖੋ ਕਿਵੇਂ ਸਾਡੀ ਸਬਜ਼ੀ ਐਨ ਪੱਕ ਰਹੀ, ਬਣ ਰਹੀ ਵਧੀਆ ਫਸਟ ਕਲਾਸ। ਸਾਡੀ ਸਬਜ਼ੀ ਐਂਡ ਸਟੇਜ 'ਤੇ ਪਹੁੰਚ ਗਈ ਹੈ, ਬਸ ਰੈਡੀ ਹੋਣ ਵਾਲੀ ਹੈ। ਹੁਣ ਗਰਮ ਗਰਮ ਫੁਲਕੇ ਬਣਾਉਣੇ ਤੇ ਖਾਣੇ ਹੈ ਬਸ ਸਬਜ਼ੀ ਦੇ ਨਾਲ। ਔਰ ਪਲੀਜ਼ ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਜ਼ਰੂਰ ਜ਼ਰੂਰ। ਜਿਵੇਂ ਸਬਜ਼ੀ ਬਣ ਜਾਏਗੀ ਨਾ, ਉਹਨੂੰ ਉਸੇ ਵੇਲੇ ਸਟੀਲ ਦੇ ਪਤੀਲੇ 'ਚ ਪਾ ਲੈਣਾ ਵਾ। ਸਾਡੀ ਖੱਟੇ ਮਿੱਠੇ Apple ਦੀ ਸਬਜ਼ੀ ਤਿਆਰ ਹੋ ਗਈ ਹੈ। ਹੁਣ ਅਸੀਂ ਇਹਨੂੰ ਪਰਾਂਠੇ ਨਾਲ, ਚਪਾਤੀ ਨਾਲ, ਚਾਵਲ ਨਾਲ, ਕਿਸੇ ਨਾਲ ਵੀ ਖਾ ਸਕਦੇ ਹਾਂ। ਤੁਸੀਂ ਵੀ ਇੱਕ ਵਾਰੀ ਜ਼ਰੂਰ ਖੁਦ ਬਣਾਉਣਾ ਤੇ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਕਿਸ ਤਰ੍ਹਾਂ ਦੀ ਬਣੀ। ਦੇਖੋ ਟੈਕਸਚਰ ਦੇਖੋ ਇਹਦਾ, ਕਲਰ ਦੇਖੋ ਤੇ ਇਹਦੀ ਖੁਸ਼ਬੂ ਬਹੁਤ ਅੱਛੀ ਆਉਂਦੀ ਹੈ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰੀਏ, ਕਮੈਂਟ ਕਰੋ, ਪਲੀਜ਼ ਸ਼ੇਅਰ ਕਰੋ ਵੀਡੀਓ। Thank you.